ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਭਾਵੇਂ ਆਪਣੇ ਘਰ ਦੇ ਵਿੱਚ ਕਿੰਨੇ ਐਸ਼ੋ ਆਰਾਮ ਦੀ ਜ਼ਿੰਦਗੀ ਕਿਉਂ ਨਾ ਹੋਵੇ, ਆਪਣੇ ਘਰ ਦੇ ਵਿੱਚ ਬੇਸ਼ੱਕ ਕੋਠੀਆਂ, ਗੱਡੀਆਂ, ਕਾਰਾਂ ਸਭ ਕੁਝ ਹੋਵੇ, ਜ਼ਮੀਨ ਜਾਇਦਾਦ ਹੋਵੇ, ਪੈਸਾ ਹੋਵੇ, ਪਰ ਫਿਰ ਵੀ ਇਹ ਸਭ ਚੀਜ਼ਾਂ ਹੋਣ ਦੇ ਬਾਵਜੂਦ ਵੀ ਆਪਣੇ ਘਰ ਦੇ ਵਿੱਚ ਦੁੱਖ ਕਲੇਸ਼ ਰਹਿੰਦੇ ਨੇ। ਘਰ ਦੇ ਵਿੱਚ ਹਰ ਸਮੇਂ ਲੜਾਈ ਰਹਿੰਦੀ ਏ, ਕੋਈ ਨਾ ਕੋਈ ਬਿਮਾਰ ਰਹਿੰਦਾ ਘਰ ਦੇ ਵਿੱਚ। ਤਾਂ ਖਾਲਸਾ ਜੀ, ਉਹ ਸਭ ਇਸ ਕਰਕੇ ਕਿਉਂਕਿ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਜਾਪ ਨਹੀਂ ਕਰਦੇ, ਆਪਾਂ ਆਪਣੇ ਮੁਖ ਤੋਂ ਕਦੇ ਵੀ ਵਾਹਿਗੁਰੂ ਦਾ ਜਾਪ ਨਹੀਂ ਕਰਦੇ, ਇਸ ਕਰਕੇ ਆਪਣੇ ਘਰ ਦੇ ਵਿੱਚ ਇਹ ਪ੍ਰੋਬਲਮ ਰਹਿੰਦੀਆਂ ਨੇ। ਜਿਨ੍ਹਾਂ ਦੇ ਕੋਲ ਖਾਲਸਾ ਜੀ ਨਿਤਨੇਮ ਏ, ਨਿਤਨੇਮ ਦੀ ਜਿਹੜੀਆਂ ਸੰਗਤਾਂ ਤੇ ਕਿਰਪਾ ਏ, ਉਹ ਘਰ ਦੇ ਵਿੱਚ ਬੇਸ਼ੱਕ ਗਰੀਬੀ ਕਿਉਂ ਨਾ ਹੋਵੇ, ਪਰ ਬਹੁਤ ਆਰਾਮ ਦੀ ਜ਼ਿੰਦਗੀ ਹੁੰਦੀ ਏ, ਬਹੁਤ ਸੁੱਖ ਹੁੰਦਾ ਏ। ਉਸ ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਉਹ ਬਹੁਤ ਸੁੱਖ ਤੇ ਸਕੂਨ ਨਾਲ ਰਹਿੰਦੇ ਨੇ। ਕਿਉਂਕਿ ਮੈਂ ਬਹੁਤ ਆਪਣੇ ਰਿਲੇਟਿਵ ਦੇ ਵਿੱਚ ਵੀ, ਬਹੁਤ ਆਪਣੇ ਭੈਣ ਭਰਾਵਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਰਿਲੇਟਿਵ ਦੇਖੇ ਨੇ ਜਿਨ੍ਹਾਂ ਦੇ ਕੋਲ ਕਿਸੇ ਵੀ ਚੀਜ਼ ਦੀ ਖਾਲਸਾ ਜੀ ਕੋਈ ਕਮੀ ਨਹੀਂ, ਪਰ ਇਸ ਉਸ ਸਭ ਚੀਜ਼ਾਂ ਦੇ ਹੋਣ ਦੇ ਬਾਵਜੂਦ ਵੀ ਉਹ ਘਰ ਦੇ ਵਿੱਚ ਸਾਰਾ ਪਰਿਵਾਰ ਕਦੇ ਵੀ ਖੁਸ਼ ਨਹੀਂ ਰਹਿੰਦੇ। ਕਦੇ ਉਹਨਾਂ ਦੇ ਘਰ ਦੇ ਵਿੱਚ ਲੜਾਈ, ਕਦੇ ਦੁੱਖ, ਕਦੇ ਕਲੇਸ਼। ਜ਼ਿਆਦਾ ਤਾਂ ਇਹੀ ਦੇਖਣ ਨੂੰ ਮਿਲਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਜੀ ਬਿਮਾਰ ਹੀ ਰਹਿੰਦਾ ਹੈ। ਹਰ ਪੈਸਾ ਜੋ ਵੀ ਉਹਨਾਂ ਦਾ ਆਉਂਦਾ ਉਹ ਬਿਮਾਰੀ ਤੇ ਹੀ ਲੱਗਦਾ ਹੈ, ਕਿਉਂਕਿ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਨਹੀਂ ਜੁੜਦੇ, ਗੁਰਦੁਆਰਾ ਸਾਹਿਬ ਵੀ ਨਹੀਂ ਜਾਂਦੇ, ਆਪਣੀ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਦਸਵੰਧ ਵੀ ਨਹੀਂ ਕੱਢਦੇ। ਸਵੇਰੇ ਉੱਠਣਾ, ਕੰਮ ਕਾਰ ਲੱਗ ਜਾਣਾ, ਸਾਰਾ ਦਿਨ ਕੰਮ ਕਾਰ ਕਰਨੇ ਤੇ ਰਾਤ ਦੇ ਸਮੇਂ ਸੌਂ ਜਾਣਾ। ਸਾਰੇ ਦਿਨ ਦੇ ਚੌਵੀ ਘੰਟਿਆਂ ਦੇ ਵਿੱਚੋਂ ਖਾਲਸਾ ਜੀ ਕਦੇ ਤਾਂ ਆਪਣੇ ਮੁਖ ਤੋਂ ਸਤਿਨਾਮ ਵਾਹਿਗੁਰੂ ਦਾ ਜਾਪ ਨਿਕਲਣਾ ਚਾਹੀਦਾ ਨਾ, ਕਦੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਆਪਾਂ ਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ, ਇਸ ਸੰਸਾਰ ਤੇ ਭੇਜਿਆ ਹੈ। ਸੋ ਖਾਲਸਾ ਜੀ, ਇਸੇ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ। ਬੇਸ਼ੱਕ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਪਰ ਫਿਰ ਵੀ ਤੁਸੀਂ ਮਹਾਰਾਜ ਦਾ ਸ਼ੁਕਰਾਨਾ ਹੀ ਕਰਿਆ ਕਰੋ ਕਿ ਜਿਨ੍ਹਾਂ ਨੇ ਤੁਹਾਨੂੰ ਇੰਨੇ ਜੋਗਾ ਕੀਤਾ ਹੈ, ਉਹ ਸ਼ੁਕਰਾਨੇ ਦੇ ਤੌਰ ਤੇ ਹੀ ਤੁਸੀਂ ਗੁਰਬਾਣੀ ਦੇ ਜਾਪ ਕਰ ਲਿਆ ਕਰੋ ਤੇ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ ਜੀ। ਖਾਲਸਾ ਜੀ, ਅੱਜ ਦੀ ਜੋ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ, ਇਹ ਇੱਕ ਮਾਤਾ ਜੀ ਦੀ ਹੱਡਬੀਤੀ ਹੈ ਜਿਨ੍ਹਾਂ ਨੇ ਸਾਂਝੀ ਕੀਤੀ ਸੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜਦੋਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ, ਗੁਰੂ ਸਾਹਿਬਾਨਾਂ ਦੇ ਅੱਗੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ, ਘਰ ਦੇ ਵਿੱਚ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ ਜਾਂ ਚੁਪਹਿਰਾ ਸਾਹਿਬ ਕੱਟਦੇ ਹਾਂ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੇ ਆ ਤੇ ਸ਼ਰਧਾ ਭਾਵਨਾ ਆਪਣੀ ਇੰਨੀ ਅਟੁੱਟ ਹੁੰਦੀ ਏ, ਕੋਈ ਵੀ ਕੰਮ ਆਪਣੇ ਸਿਰ ਤੇ ਕਿੰਨਾ ਵੀ ਕਿਉਂ ਨਾ ਹੋਇਆ ਪਿਆ ਹੋਵੇ ਕਿ ਇਹ ਕਦੇ ਹੋ ਨਹੀਂ ਸਕਦਾ, ਪਰ ਉਹ ਵੀ ਕਾਰਜ ਖਾਲਸਾ ਜੀ ਸਿੱਧ ਹੋ ਜਾਂਦੇ ਨੇ। ਬਸ ਆਪਾਂ ਨੂੰ ਪੂਰੀ ਸ਼ਰਧਾ ਭਾਵਨਾ ਬਣਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਗੁਰੂ ਸਾਹਿਬਾਨਾਂ ਤੇ ਰੱਖਣੀ ਚਾਹੀਦੀ ਹੈ। ਜੇ ਆਪਣੀ ਸ਼ਰਧਾ ਭਾਵਨਾ ਨਹੀਂ ਹੈਗੀ ਖਾਲਸਾ ਜੀ, ਫਿਰ ਆਪਣਾ ਕੋਈ ਫਾਇਦਾ ਨਹੀਂ ਗੁਰਬਾਣੀ ਦੇ ਜਾਪ ਕਰਨ ਦਾ ਵੀ ਤੇ ਗੁਰਦੁਆਰਾ ਸਾਹਿਬ ਜਾਣ ਦਾ ਵੀ, ਕਿਉਂਕਿ ਆਪਾਂ ਫਿਰ ਦੋ ਚਿੱਤੇ ਹੋ ਜਾਂਦੇ ਆ। ਨਾਲੇ ਤਾਂ ਆਪਾਂ ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਪਾਠ ਵੀ ਕਰਦੇ ਆ, ਪਰ ਦੋ ਚਿੱਤ ਹੋ ਕੇ ਕਰਦੇ ਆ ਵੀ ਮਨ ਕਰਦਾ ਵੀ ਤੇ ਨਹੀਂ ਵੀ ਕਰਦਾ, ਕਿਉਂਕਿ ਆਪਾਂ ਦੋ ਪਾਸੇ ਤਾਂ ਲੱਗਦੇ ਆ ਕਿ ਆਪਾਂ ਨੂੰ ਜਦੋਂ ਕੋਈ ਭੈਣ ਭਰਾ ਕਹਿ ਦਿੰਦਾ ਕਿ ਅਸੀਂ ਉਸ ਬਾਬੇ ਦੇ ਕੋਲ ਗਏ ਸੀ, ਉਸ ਦੇ ਨਾਲ ਸਾਡੇ ਕਾਰਜ ਸਿੱਧ ਹੋ ਗਏ, ਫਿਰ ਆਪਾਂ ਆਪਣਾ ਗੁਰੂ ਛੱਡ ਕੇ ਤੇ ਉਸ ਬਾਬੇ ਦੇ ਦੁਆਲੇ ਹੋ ਜਾਂਦੇ ਆ, ਜਿੱਥੋਂ ਆਪਾਂ ਨੂੰ ਮਿਲਣਾ ਤਾਂ ਕੀ ਹੁੰਦਾ ਹੈ, ਪਹਿਲਾਂ ਤੋਂ ਵੀ ਸਭ ਕੁਝ ਖਰਾਬ ਹੋ ਜਾਂਦਾ ਹੈ। ਥੱਕ ਹਾਰ ਕੇ ਆਉਣਾ ਆਪਾਂ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਹੁੰਦਾ ਹੈ। ਇਸ ਕਰਕੇ ਤੁਸੀਂ ਪਹਿਲਾਂ ਹੀ ਗੁਰਬਾਣੀ ਦੇ ਨਾਲ ਜੁੜੇ ਰਹੋ, ਕਿਸੇ ਦੇ ਕਹੇ ਤੇ ਇੱਧਰ ਉੱਧਰ ਨਾ ਭਟਕਿਆ ਕਰੋ ਜੀ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਉੱਪਰ ਕੋਈ ਵੀ ਨਹੀਂ ਹੈਗਾ ਖਾਲਸਾ ਜੀ। ਖਾਲਸਾ ਜੀ, ਮਾਤਾ ਜੀ ਨੇ ਦੱਸਿਆ, ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਵਿੱਚ ਅਸੀਂ ਦੋਨੇ ਮਾਂ ਪੁੱਤ ਸੀ। ਕਹਿੰਦੇ ਕਿ ਗੁਰੂ ਮਹਾਰਾਜ ਦੇ ਨਾਲ ਅਸੀਂ ਜੁੜੇ ਹੋਏ ਸੀ। ਕਹਿੰਦੇ ਜੋ ਮੇਰਾ ਬੇਟਾ ਸੀ ਉਸਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ, ਸ੍ਰੀ ਸਾਹਿਬ ਪਾਇਆ ਸੀ, ਕੇਸ ਵੀ ਰੱਖੇ ਹੋਏ ਸਨ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਸੀ ਦੋਨੇ ਮਾਂ ਪੁੱਤ ਖਾਲਸਾ ਜੀ। ਗੁਰਬਾਣੀ ਦੇ ਜਾਪ ਕਰਨੇ, ਪਾਠ ਕਰਨਾ, ਗੁਰਦੁਆਰਾ ਸਾਹਿਬ ਜਾਣਾ। ਤੇ ਜੋ ਮਾਤਾ ਜੀ ਦੱਸਦੇ ਕਿ ਮੇਰੇ ਹਸਬੈਂਡ ਸੀ, ਉਹ ਜਦੋਂ ਮੇਰਾ ਬੇਟਾ ਛੋਟਾ ਸੀ ਉਦੋਂ ਹੀ ਕਹਿੰਦੇ ਉਹਨਾਂ ਦੀ ਡੈਥ ਹੋ ਗਈ ਸੀ। ਖਾਲਸਾ ਜੀ, ਮਾਤਾ ਜੀ ਦੇ ਦੱਸਣ ਮੁਤਾਬਕ ਉਹਨਾਂ ਦੇ ਘਰ ਦੇ ਹਾਲਾਤ ਠੀਕ ਠਾਕ ਸੀਗੇ, ਤਿੰਨ ਚਾਰ ਕਿੱਲੇ ਉਹਨਾਂ ਦੇ ਕੋਲ ਜ਼ਮੀਨ ਸੀ। ਕਹਿੰਦੇ ਉਸ ਦੇ ਨਾਲ ਸਾਡਾ ਗੁਜ਼ਾਰਾ ਵਧੀਆ ਹੁੰਦਾ ਸੀ। ਪਰ ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਬੇਟਾ ਵਧੀਆ ਪੜ੍ਹਿਆ ਸਕੂਲ ਦੇ ਵਿੱਚ, ਪੜ੍ਹਨ ਤੋਂ ਬਾਅਦ ਦੇ ਵਿੱਚ ਜਦੋਂ ਉਸ ਨੂੰ ਕਾਲਜ ਦੇ ਵਿੱਚ ਲਗਾਇਆ ਤੇ ਕਾਲਜ ਵਿੱਚ ਜਾ ਕੇ ਕਦੋਂ ਉਹਦੀ ਸੰਗਤ ਮਾੜੀ ਹੋ ਜਾਂਦੀ ਹੈ, ਕਦੋਂ ਉਹ ਗਲਤ ਰਸਤੇ ਤੇ ਚਲਾ ਜਾਂਦਾ ਹੈ, ਕਹਿੰਦੇ ਇਸ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਲੱਗਦਾ।
ਕਹਿੰਦੇ ਕਿ ਉਹ ਉੱਥੇ ਜਦੋਂ ਕਾਲਜ ਦੇ ਵਿੱਚ ਲੱਗਦਾ ਹੈ ਬੇਟਾ, ਮਾਤਾ ਜੀ ਦੱਸਿਆ, ਕਹਿੰਦੇ ਕਿ ਉਹ ਕੇਸ ਵੀ ਕਟਵਾ ਦਿੰਦਾ ਏ ਤੇ ਹੋਰ ਕਹਿੰਦੇ ਸ਼ਰਾਬ, ਹੋਰ ਤਰ੍ਹਾਂ ਦੇ ਨਸ਼ੇ, ਇੱਥੇ ਤੱਕ ਵੀ ਮਾਤਾ ਜੀ ਦੱਸਦੇ ਕਿ ਮੇਰਾ ਜਿਹੜਾ ਬੇਟਾ ਸੀ ਉਹ ਚਿੱਟਾ ਵੀ ਲਗਾਉਣ ਲੱਗ ਜਾਂਦਾ ਹੈ, ਭਾਵ ਕਿ ਉਹ ਮਾੜੀ ਸੰਗਤ ਦੇ ਵਿੱਚ ਚਲਾ ਜਾਂਦਾ ਹੈ, ਜਿਸ ਕਰਕੇ ਉਹ ਮਾਤਾ ਦੇ ਆਪਣੀ ਦੇ ਨਾਲ ਖਾਲਸਾ ਜੀ ਬਹੁਤ ਮਾੜਾ ਸਲੂਕ ਕਰਦਾ ਹੈ। ਕਿਉਂਕਿ ਮਾਤਾ ਜੀ ਦੱਸਦੇ ਆ ਵੀ ਅਸੀਂ ਗੁਰੂ ਮਹਾਰਾਜ ਦੇ ਨਾਲ ਜੁੜੇ ਹੋਏ ਸੀ ਤੇ ਮੈਂ ਕਿਤੇ ਹੋਰ ਤਾਂ ਜਾ ਨਹੀਂ ਸਕਦੀ ਸੀ। ਕਹਿੰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਦੀ ਸੀ ਕਿ ਵਾਹਿਗੁਰੂ ਜੀ ਕੋਈ ਕਿਰਪਾ ਕਰੋ ਕਿ ਮੇਰਾ ਬੇਟਾ ਇਹ ਮਾੜੀ ਸੰਗਤ ਚੋਂ ਨਿਕਲ ਕੇ ਤੁਹਾਡੇ ਨਾਲ ਜੁੜੇ, ਜਿਵੇਂ ਉਹ ਪਹਿਲਾਂ ਸਿੱਖੀ ਸਰੂਪ ਦੇ ਵਿੱਚ ਸੀ ਉਸੇ ਤਰ੍ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਕਿ ਉਸੇ ਤਰ੍ਹਾਂ ਉਸੇ ਤਰ੍ਹਾਂ ਕੇਸ ਰੱਖ ਕੇ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣੇ। ਕਈ ਵਾਰ ਦਾ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਕਹਿੰਦੇ ਮੈਂ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਬਾਰੇ ਪਤਾ ਲੱਗਾ ਤੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਅੱਗੇ ਅਰਦਾਸ ਬੇਨਤੀ ਕਰਨੀ, ਗੁਰੂਆਂ ਦੀਆਂ ਫੋਟੋਆਂ ਦੇ ਅੱਗੇ ਅਰਦਾਸ ਬੇਨਤੀ ਕਰਨੀ। ਕਹਿੰਦੇ ਤੇ ਮੈਨੂੰ ਮੇਰੇ ਬੇਟੇ ਨੇ ਕਹਿਣਾ, ਮਾਤਾ ਤੂੰ ਰੋਜ਼ ਕੀ ਇਹ ਲੈਕਚਰ ਦਿੱਤੀ ਜਾਂਦੀ ਏ, ਕੀ ਤੂੰ ਇਸ ਤਰ੍ਹਾਂ ਬੋਲੀ ਜਾਂਦੀ ਏ, ਕੋਈ ਬਾਬੇ ਨਹੀਂ ਹੈਗੇਗੇ, ਅੱਜ ਕੱਲ੍ਹ ਕੋਈ ਬਾਬਾ ਨਹੀਂ ਹੈਗਾ, ਕਿਸੇ ਨੇ ਕੁਛ ਨਹੀਂ ਕਰਨਾ, ਕਿਸੇ ਨੇ ਕੁਛ ਨਹੀਂ ਸੁਣਨਾ, ਵੀ ਤੂੰ ਇਹ ਸਭ ਨਾ ਕਰਿਆ ਕਰ। ਤਾਂ ਖਾਲਸਾ ਜੀ ਮਾਤਾ ਜੀ ਦੱਸਦੇ, ਪਰ ਫਿਰ ਵੀ ਕਹਿੰਦੇ ਮੈਂ ਅਰਦਾਸ ਬੇਨਤੀ ਕੀਤੀ, ਕਦੇ ਛੱਡੀ ਨਹੀਂ। ਕਹਿੰਦੇ ਵੀ ਮੈਨੂੰ ਹੌਲੀ ਹੌਲੀ ਕਰਕੇ ਕਿਤੋਂ ਪਤਾ ਲੱਗਦਾ ਹੈ, ਮਾਤਾ ਜੀ ਦੱਸਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਖਾਲਸਾ ਜੀ ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਹੀ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਕਹਿੰਦੇ ਜਿਸ ਦਿਨ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੀ ਆ, ਨਾਲੇ ਤਾਂ ਮੈਂ ਆਪ ਅਰਦਾਸ ਕਰਦੀ ਆ, ਨਾਲੇ ਕਹਿੰਦੇ ਮੈਂ ਉੱਥੇ ਕਿਸੇ ਨੇ ਦੱਸਿਆ ਸੀ, ਮਾਤਾ ਜੀ ਕਹਿੰਦੇ ਵੀ ਉੱਥੇ ਵੀ ਤੁਸੀਂ ਅਰਦਾਸ ਬੇਨਤੀ ਕਰਵਾਇਓ, ਆਪ ਵੀ ਕਰਿਓ। ਤਾਂ ਮਾਤਾ ਜੀ ਕਹਿੰਦੇ ਕਿ ਉੱਥੇ ਸਿੰਘ ਤੋਂ ਅਰਦਾਸ ਬੇਨਤੀ ਕਰਵਾਈ, ਆਪ ਵੀ ਕੀਤੀ। ਕਹਿੰਦੇ ਦੇਗ ਲੈ ਕੇ ਅਰਦਾਸ ਬੇਨਤੀ ਕਰਵਾਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਮੇਰਾ ਬੇਟਾ ਏ ਜੋ ਕੇਸ ਰੱਖ ਲਵੇ ਤੇ ਦੁਬਾਰਾ ਤੋਂ ਅੰਮ੍ਰਿਤ ਛਕ ਲਵੇ ਤੇ ਗੁਰਬਾਣੀ ਦੇ ਨਾਲ ਜੁੜੇ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਮੈਂ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੀ ਸੀ। ਕਹਿੰਦੇ ਹਰ ਐਤਵਾਰ ਨੂੰ ਜਾਣਾ, ਇਸ ਤਰ੍ਹਾਂ ਕਹਿੰਦੇ ਉੱਥੇ ਜੋਤ ਦੇ ਵਿੱਚ ਘਿਓ ਵੀ ਪਾਉਣਾ ਤੇ ਮੈਂ ਕਹਿੰਦੇ ਘਰ ਦੇ ਵਿੱਚ ਵੀ ਜੋਤ ਜਗਾਉਣੀ। ਕਹਿੰਦੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਵੀ ਕਹਿੰਦੇ ਮੈਂ ਦਸ ਬਾਰਾਂ ਚੁਪਹਿਰਾ ਸਾਹਿਬ ਕੱਟ ਲੈਂਦੀ ਆ, ਅਰਦਾਸ ਬੇਨਤੀ ਕਹਿੰਦੇ ਫਿਰ ਵੀ ਮੈਂ ਨਹੀਂ ਛੱਡਦੀ ਗੀ।
ਜਦੋਂ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਮੈਂ ਇਸ ਤਰ੍ਹਾਂ ਦਸ ਬਾਰਾਂ ਚੁਪਹਿਰਾ ਸਾਹਿਬ ਕੱਟ ਲੈਂਦੀ ਹਾਂ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਂ ਘਰ ਦੇ ਵਿੱਚ ਕਹਿੰਦੇ ਜੋਤ ਜਗਾਉਣੀ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੇਸੀ ਇਸ਼ਨਾਨ ਕਰਕੇ ਜੋਤ ਜਗਾਉਣੀ, ਪੰਜ ਬਾਣੀਆਂ ਦਾ ਪਾਠ ਕਰਨਾ। ਕਹਿੰਦੇ ਪੰਜ ਬਾਣੀਆਂ ਦਾ ਪਾਠ ਕਰਨ ਤੋਂ ਬਾਅਦ ਦੇ ਵਿੱਚ ਮੈਂ ਸਾਰੇ ਦਿਨ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਨਾ। ਕਹਿੰਦੇ ਕਿ ਇੱਕੀ ਮਾਲਾ ਮਾਤਾ ਜੀ ਕਹਿੰਦੇ ਮੈਂ ਹਰ ਰੋਜ਼ ਮੂਲ ਮੰਤਰ ਦੇ ਜਾਪ ਦੀਆਂ ਕਰਨੀਆਂ, ਜੋ ਸਤਿਨਾਮ ਵਾਹਿਗੁਰੂ ਦਾ ਜਾਪ ਉਹ ਅਲੱਗ ਤੋਂ ਕਰਨਾ। ਕਹਿੰਦੇ ਹਰ ਰੋਜ਼ ਅਰਦਾਸ ਬੇਨਤੀ ਕਰਨੀ। ਇਸ ਤਰ੍ਹਾਂ ਖਾਲਸਾ ਜੀ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਮਾਤਾ ਜੀ ਦੱਸਦੇ ਹਰ ਰੋਜ਼ ਅਰਦਾਸ ਬੇਨਤੀ ਕਰਨੀ, ਕਿਉਂਕਿ ਕਈ ਵਾਰ ਭੈਣ ਭਰਾ ਵੀ ਖਾਲਸਾ ਜੀ ਕਮੈਂਟ ਕਰ ਦਿੰਦੇ ਆ ਕਿ ਸਾਨੂੰ ਕਾਫੀ ਸਮਾਂ ਹੋ ਗਿਆ ਏ ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਕਰਦੇ ਆ, ਗੁਰੂ ਸਾਹਿਬਾਨਾਂ ਅੱਗੇ ਅਸੀਂ ਸੇਵਾ ਵੀ ਬਹੁਤ ਕੀਤੀ ਏ, ਪਾਠ ਵੀ ਬਹੁਤ ਕੀਤਾ ਏ, ਪਰ ਸਾਡੇ ਤੇ ਤਾਂ ਅੱਜ ਤੱਕ ਕਿਰਪਾ ਨਹੀਂ ਹੋਈ ਤੇ ਹੁਣ ਅਸੀਂ ਨਾ ਹੀ ਪਾਠ ਕਰਨਾ ਹੈ, ਨਾ ਹੀ ਅਰਦਾਸ ਬੇਨਤੀ ਕਰਨੀ ਏ, ਵੀ ਸਾਡੀ ਸੁਣੀ ਨਹੀਂ ਗਈ। ਤੁਸੀਂ ਜੋ ਵੀ ਇਹ ਵੀਡੀਓ ਦੇ ਰਾਹੀਂ ਦੱਸਦੇ ਹੋ ਇੱਕ ਪਖੰਡ ਏ, ਤੁਸੀਂ ਲੋਕਾਂ ਨੂੰ ਪਿੱਛੇ ਲਾਇਆ ਹੋਇਆ ਹੈ ਜਾਂ ਤੁਸੀਂ ਵਿਊ ਲੈਣ ਦੇ ਲਈ ਬਹੁਤ ਜ਼ਿਆਦਾ ਖਾਲਸਾ ਜੀ ਕਈ ਵਾਰ ਲੋਕ ਗਿਰ ਜਾਂਦੇ ਨੇ, ਬੋਲਣ ਦੇ ਸਮੇਂ ਸੋਚਦੇ ਵੀ ਨਹੀਂ ਆ, ਕਿਉਂਕਿ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਏ, ਜਿੰਨੀ ਕੁ ਮਹਾਰਾਜ ਨੇ ਕਿਸੇ ਨੂੰ ਬਖਸ਼ੀ ਓਨੀ ਕੁ ਉਹਨੇ ਵਰਤਣੀ ਹੁੰਦੀ ਆ। ਇਸ ਕਰਕੇ ਅਸੀਂ ਜ਼ਿਆਦਾ ਕਿਸੇ ਦਾ ਜਵਾਬ ਨਹੀਂ ਦਿੰਦੇ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਭ ਜਾਣੀ ਜਾਣੇ, ਜੋ ਗਲਤ ਕਰੇਗਾ ਉਹੀ ਭਰੇਗਾ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਮੈਂ ਕਹਿੰਦੇ ਇੱਕ ਦਿਨ ਘਰ ਦੇ ਵਿੱਚ ਕੰਮ ਹੀ ਕਰਦੀ ਸੀ, ਕਹਿੰਦੇ ਮੈਂ ਬਹੁਤ ਅਰਦਾਸ ਬੇਨਤੀ ਕੀਤੀ, ਚੁਪਹਿਰਾ ਸਾਹਿਬ ਵੀ ਕੱਟੇ, ਕਹਿੰਦੇ ਪਰ ਮੇਰੇ ਤੇ ਕੋਈ ਕਿਰਪਾ ਨਾ ਹੋਈ। ਕਹਿੰਦੇ ਮੇਰਾ ਬੇਟਾ ਬਿਲਕੁਲ ਉਸੇ ਤਰ੍ਹਾਂ ਨਸ਼ੇ ਪੱਤੇ ਕਰਨੇ, ਉਹਨੇ ਮੇਰੀ ਇੱਕ ਨਾ ਸੁਣਨੀ, ਮੇਰੇ ਨਾਲ ਮਾੜਾ ਵਤੀਰਾ ਕਰਨਾ। ਕਹਿੰਦੇ ਇੱਕ ਦਿਨ ਸਮਾਂ ਆਉਂਦਾ ਏ, ਮਾਤਾ ਜੀ ਦੱਸਦੇ ਮੈਂ ਘਰ ਵਿੱਚ ਕੰਮ ਕਾਰ ਕਰਦੀ ਹੁੰਦੀ ਆ, ਕਹਿੰਦੇ ਸਾਡੇ ਘਰ ਦੇ ਵਿੱਚ ਕੋਈ ਨਿਹੰਗ ਸਿੰਘ ਆਉਂਦੇ ਨੇ, ਉਹਨਾਂ ਚੋਲਾ ਪਾਇਆ ਹੁੰਦਾ ਏ। ਖਾਲਸਾ ਜੀ ਉਹ ਕਾਰ ਸੇਵਾ ਵਾਲੇ ਬਾਬਾ ਜੀ ਉਗਰਾਹੀ ਕਰਨ ਦੇ ਲਈ ਆਉਂਦੇ ਨੇ, ਉਹ ਮਾਤਾ ਜੀ ਨੂੰ ਕਹਿੰਦੇ ਨੇ ਕਿ ਅਸੀਂ ਲੰਗਰ ਪ੍ਰਸ਼ਾਦਾ ਛਕਣਾ ਹੈ। ਤਾਂ ਮਾਤਾ ਜੀ ਉਹਨਾਂ ਨੂੰ ਕਹਿ ਦਿੰਦੇ ਤੁਸੀਂ ਬੈਠੋ ਤੇ ਅਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਆ। ਉਹ ਬੈਠ ਜਾਂਦੇ ਨੇ ਖਾਲਸਾ ਜੀ, ਮਾਤਾ ਜੀ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਨੂੰ ਛਕਾਉਂਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ। ਜਦੋਂ ਜਾਣ ਲੱਗਦੇ ਨੇ ਤੇ ਮਾਤਾ ਜੀ ਦੇ ਅੱਖਾਂ ਭਰ ਆਉਂਦੀਆਂ ਨੇ, ਮਾਤਾ ਜੀ ਵਿਰਾਗ 'ਚ ਆ ਜਾਂਦੇ ਨੇ। ਤਾਂ ਜੋ ਬਾਬਾ ਜੀ ਹੁੰਦੇ ਨੇ ਖਾਲਸਾ ਜੀ, ਉਹ ਮਾਤਾ ਜੀ ਨੂੰ ਪੁੱਛਦੇ ਨੇ ਵੀ ਕੀ ਗੱਲ ਹੋ ਗਈ ਮਾਤਾ ਜੀ, ਘਰ ਦੇ ਵਿੱਚ ਕੋਈ ਤੰਗੀ ਪਰੇਸ਼ਾਨੀ ਏ, ਕੋਈ ਪ੍ਰੋਬਲਮ ਏ, ਵੀ ਤੁਸੀਂ ਸਾਡੇ ਨਾਲ ਸਾਂਝੀ ਕਰੋ, ਕਿਉਂਕਿ ਤੁਸੀਂ ਸਾਡੀ ਸੇਵਾ ਕੀਤੀ ਏ ਤੇ ਅਸੀਂ ਤੁਹਾਡੇ ਲਈ ਅਰਦਾਸ ਬੇਨਤੀ ਜ਼ਰੂਰ ਕਰਾਂਗੇ। ਤਾਂ ਮਾਤਾ ਜੀ ਆਪਣੀ ਸਾਰੀ ਵਾਰਤਾ ਖਾਲਸਾ ਜੀ ਉਹਨਾਂ ਨੂੰ ਦੱਸ ਦਿਆ ਕਿ ਇਸ ਤਰ੍ਹਾਂ ਮੇਰਾ ਇੱਕੋ ਇੱਕ ਬੇਟਾ ਏ, ਉਹਦੇ ਸਹਾਰੇ ਹੀ ਆ ਮੈਂ, ਜੇ ਉਹਨੂੰ ਕੁਛ ਹੋ ਗਿਆ ਤੇ ਮੇਰਾ ਕੀ ਬਣੇਗਾ। ਉਹ ਮੇਰਾ ਬੇਟਾ ਹੈ ਵੀ ਗਲਤ ਸੰਗਤ ਦੇ ਵਿੱਚ ਪਿਆ ਹੋਇਆ, ਨਸ਼ੇ ਪੱਤੇ ਕਰਦਾ ਏ।
ਵੀ ਉਹ ਮੇਰੀ ਇੱਕ ਨਹੀਂ ਸੁਣਦਾ ਤੇ ਨਾ ਹੀ ਮੇਰੀ ਕਿਸੇ ਗੱਲ ਤੇ ਯਕੀਨ ਕਰਦਾ ਹੈ। ਵੀ ਮੈਂ ਪਾਠ ਵੀ ਬਹੁਤ ਕੀਤੇ ਨੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਵੀ ਕੱਟ ਕੇ ਆਈ ਹਾਂ। ਹਰ ਰੋਜ਼ ਕਹਿੰਦੇ ਮੈਂ ਜੋਤ ਵੀ ਜਗਾਉਣੀ ਆ, ਪੰਜ ਬਾਣੀਆਂ ਦਾ ਪਾਠ ਕਰਦੀ ਹਾਂ, ਮੂਲ ਮੰਤਰ ਦਾ ਪਾਠ ਕਰਦੀ ਹਾਂ, ਪਰ ਫਿਰ ਵੀ ਵਾਹਿਗੁਰੂ ਮੇਰੀ ਸੁਣ ਨਹੀਂ ਰਹੇ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਨੇ ਉਹਨਾਂ ਨੂੰ ਆਪਣੀ ਸਾਰੀ ਹੱਡਬੀਤੀ ਦੱਸੀ ਤੇ ਉਹਨਾਂ ਨੇ ਅੱਗੋਂ ਕਿਹਾ ਕਿ ਮਾਤਾ ਜੀ ਤੁਸੀਂ ਨਾਰਾਜ਼ ਨਾ ਹੋਵੋ, ਮਹਾਰਾਜ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਕਿਰਪਾ ਜ਼ਰੂਰ ਹੋਵੇਗੀ, ਕਿਉਂਕਿ ਤੁਹਾਡੇ ਵੱਲ ਦੇਖ ਕੇ ਲੱਗਦਾ ਏ ਕਿ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ, ਗੁਰੂ ਨਾਲ ਜੁੜੇ ਹੋਏ ਹੋ, ਆਪਣੇ ਬੇਟੇ ਦੇ ਲਈ ਤੁਸੀਂ ਅਰਦਾਸ ਬੇਨਤੀ ਕਰਦੇ ਹੋ। ਕਿਉਂਕਿ ਖਾਲਸਾ ਜੀ ਮਾਤਾ ਜੀ ਦੱਸਦੇ ਸਨ ਕਿ ਜਿੰਨੀ ਵੀ ਮੈਂ ਗੁਰਬਾਣੀ ਦੇ ਜਾਪ ਕਰਦੀ ਹਾਂ, ਜੋ ਵੀ ਸੇਵਾ ਕਰਦੀ ਹਾਂ, ਪਾਠ ਕਰਦੀ ਹਾਂ, ਮੈਂ ਉਹ ਸਿਰਫ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਬੇਨਤੀ ਕਰਦੀ ਸੀ ਕਿ ਇਹ ਜੋ ਮੈਂ ਪਾਠ ਕਰਦੀ ਹਾਂ ਮੇਰੇ ਬੇਟੇ ਨੂੰ ਹੀ ਲੱਗ ਜੇ, ਤਾਂ ਕਿ ਉਹ ਮਾੜੀ ਸੰਗਤ ਦੇ ਵਿੱਚੋਂ ਨਿਕਲ ਜਾਵੇ। ਤਾਂ ਖਾਲਸਾ ਜੀ ਉਹ ਜੋ ਸਿੰਘ ਸਨ ਉਹਨਾਂ ਨੇ ਮਾਤਾ ਜੀ ਨੂੰ ਕਿਹਾ ਕਿ ਤੁਸੀਂ ਸਹਿਜ ਪਾਠ ਕਰੋ, ਤੁਸੀਂ ਸਹਿਜ ਪਾਠ ਆਰੰਭ ਕਰੋ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਜ਼ਰੂਰ ਕਿਰਪਾ ਹੋਵੇਗੀ। ਤਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਦੂਸਰੇ ਦਿਨ ਹੀ ਗੁਰਦੁਆਰਾ ਸਾਹਿਬ ਗਈ, ਕਹਿੰਦੇ ਜਾ ਕੇ ਉੱਥੋਂ ਪੋਥੀ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਕਹਿੰਦੇ ਕਿ ਮੈਂ ਅਗਲੇ ਦਿਨ ਦੀ ਬਜਾਏ ਉਸੇ ਦਿਨ ਗੁਰਦੁਆਰਾ ਸਾਹਿਬ ਗਈ, ਪਾਠੀ ਸਾਹਿਬ ਤੋਂ ਪੋਥੀ ਸਾਹਿਬ ਲੈ ਕੇ ਆਈ ਤੇ ਇਸ਼ਨਾਨ ਕਰਕੇ ਦੇਗ ਤਿਆਰ ਕਰਕੇ ਕਹਿੰਦੇ ਮੈਂ ਸਹਿਜ ਪਾਠ ਆਰੰਭ ਕਰ ਲਿਆ ਸੀ। ਕਿਉਂਕਿ ਕਹਿੰਦੇ ਵੀ ਜੋ ਸਿੰਘ ਜੋ ਨਿਹੰਗ ਸਿੰਘ ਕਹਿੰਦੇ ਬਚਨ ਕਰਕੇ ਗਏ ਸਨ, ਮਾਤਾ ਜੀ ਦੱਸਦੇ ਕਿ ਮੈਨੂੰ ਸੀ ਕਿ ਮੈਂ ਕੱਲ੍ਹ ਤੇ ਗੱਲ ਕਿਉਂ ਲੈ ਕੇ ਜਾਣੀ, ਅੱਜ ਹੀ ਆਰੰਭ ਕਰਦੀ ਹਾਂ। ਖਾਲਸਾ ਜੀ ਮਾਤਾ ਜੀ ਦੱਸਦੇ ਕਿ ਮੇਰੀ ਗੱਲ ਨੂੰ ਸੱਚ ਮੰਨਿਓ ਕਿ ਮੈਂ ਹਜੇ ਸਹਿਜ ਪਾਠ ਆਰੰਭ ਕਰਕੇ ਚਾਰ ਸੌ ਪੰਨੇ ਅੰਗ ਤੇ ਹੀ ਸੀ ਤੇ ਕਹਿੰਦੇ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਸਾਹਿਬਾਨਾਂ ਦੀ ਐਸੀ ਕਿਰਪਾ ਹੋਈ। ਜੋ ਮਾਤਾ ਜੀ ਦਾ ਬੇਟਾ ਸੀ ਖਾਲਸਾ ਜੀ, ਉਹ ਮਾਤਾ ਜੀ ਨੂੰ ਕਹਿਣ ਲੱਗੇ ਕਿ ਮੈਂ ਹੁਣ ਅੱਜ ਤੋਂ ਬਾਅਦ ਦੇ ਵਿੱਚ ਕਿਤੇ ਵੀ ਨਹੀਂ ਜਾਣਾ, ਘਰ ਦੇ ਵਿੱਚ ਰਹਿਣਾ ਹੈ, ਘਰ ਦੇ ਵਿੱਚੋਂ ਮੈਂ ਕਿਤੇ ਨਹੀਂ ਜਾਣਾ। ਵੀ ਮਾਤਾ ਜੀ ਕਹਿੰਦੇ ਮੈਂ ਬਹੁਤ ਉਹਨੂੰ ਪੁੱਛਿਆ ਵੀ, ਦੱਸਿਆ ਵੀ ਕੀ ਗੱਲ ਹੋ ਗਈ ਏ, ਕੀ ਨਹੀਂ ਹੋਈ। ਤਾਂ ਮਾਤਾ ਜੀ ਦੱਸਦੇ ਕਿ ਉਸਨੇ ਮੈਨੂੰ ਕੁਛ ਨਾ ਦੱਸਣਾ, ਚੁੱਪਚਾਪ ਕਰਕੇ ਬੈਠੇ ਰਹਿਣਾ। ਕਿਉਂਕਿ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਮੈਨੂੰ ਇਹ ਵੀ ਵਹਿਮ ਹੋ ਗਿਆ ਸੀ ਕਿ ਇਸ ਨਾਲ ਕਿਸੇ ਨੇ ਕੁਛ ਗਲਤ ਨਾ ਕਰਤਾ ਹੋਵੇ, ਕਿਸੇ ਨੇ ਕਿਸੇ ਗੱਲ 'ਚ ਧੋਖਾ ਨਾ ਕਰਤਾ ਹੋਵੇ। ਕਿਉਂਕਿ ਜਦੋਂ ਵੀ ਮਾਤਾ ਜੀ ਕਹਿੰਦੇ ਮੈਂ ਪ੍ਰਸ਼ਾਦਾ ਪਾਣੀ ਪੁੱਛਣਾ ਤਾਂ ਉਸਨੇ ਕਹਿਣਾ ਕਿ ਮੈਂ ਖਾਣਾ ਨਹੀਂ। ਬਸ ਇਹੀ ਗੱਲ ਉਹਨੇ ਇੱਕ ਕਹਿਣੀ ਕਿ ਅੱਜ ਤੋਂ ਬਾਅਦ ਮੈਂ ਘਰ ਤੋਂ ਬਾਹਰ ਨਹੀਂ ਜਾਣਾ, ਮੈਂ ਘਰ ਦੇ ਵਿੱਚ ਹੀ ਰਹਿਣਾ ਹੈ। ਤਾਂ ਮਾਤਾ ਜੀ ਕਹਿੰਦੇ ਉਹ ਕੁਛ ਵੀ ਦੱਸਦਾ ਨਹੀਂ ਸੀ, ਨਾ ਪੁੱਛਦਾ ਸੀ, ਨਾ ਹੀ ਗੱਲਬਾਤ ਕਰਦਾ ਸੀ।
ਕਿਉਂਕਿ ਉਹਦੇ ਹਾਲਾਤ ਹੀ ਖਾਲਸਾ ਜੀ ਇਸ ਤਰ੍ਹਾਂ ਦੇ ਹੋ ਗਏ ਸੀ, ਜਿਸ ਤਰ੍ਹਾਂ ਆਪਣੀ ਕੋਈ ਚੀਜ਼ ਗਵਾਚੀ ਹੁੰਦੀ, ਕੋਈ ਚੀਜ਼ ਖੋ ਗਈ ਹੁੰਦੀ ਏ, ਜਾਂ ਆਪਾਂ ਨੂੰ ਕਿਸੇ ਬੰਦੇ ਨੇ ਕੁਛ ਕਿਹਾ ਹੋਵੇ ਤੇ ਆਪਾਂ ਖਾਮੋਸ਼ੀ ਦੇ ਵਿੱਚ ਰਹੀਏ, ਨਾ ਕੁਛ ਕਿਸੇ ਨੂੰ ਬੁਲਾਈਏ, ਨਾ ਕਿਸੇ ਨਾਲ ਗੱਲਬਾਤ ਕਰੀਏ, ਨਾ ਪੁੱਛੀਏ, ਨਾ ਦੱਸੀਏ। ਉਸ ਤਰ੍ਹਾਂ ਦੇ ਹਾਲਾਤ ਮਾਤਾ ਜੀ ਦੱਸਦੇ ਵੀ ਮੇਰੇ ਬੇਟੇ ਦੇ ਹੋ ਗਏ ਸੀ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਪਾਠ ਕਰਦੀ ਗਈ, ਗੁਰਬਾਣੀ ਦਾ ਜਾਪ ਕਰਦੀ ਗਈ, ਕਹਿੰਦੇ ਮੇਰਾ ਬੇਟਾ ਸਿਰ ਤੇ ਪਰਨਾ ਬੰਨਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਵੀ ਮੈਂ ਗੁਰਬਾਣੀ ਦਾ ਜਾਪ ਕਰਦੇ ਕਰਦੇ ਨੌ ਸੌ ਅੰਗ ਤੇ ਕਹਿੰਦੇ ਪਹੁੰਚ ਗਈ ਸੀ। ਕਹਿੰਦੇ ਵੀ ਪਰ ਮੈਂ ਹਰ ਰੋਜ਼ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਜਾ ਕੇ ਅਰਦਾਸ ਬੇਨਤੀ ਕਰਨੀ ਤੇ ਕਹਿੰਦੇ ਸਹਿਜ ਪਾਠ ਕਰਕੇ ਵੀ ਹਰ ਰੋਜ਼ ਮੈਂ ਅਰਦਾਸ ਬੇਨਤੀ ਕਰਨੀ। ਕਹਿੰਦੇ ਇਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਸਾਹਿਬਾਨਾਂ ਅੱਗੇ ਅਰਦਾਸ ਬੇਨਤੀ ਕਰਨੀ ਕਿ ਜੋ ਵੀ ਮੈਂ ਗੁਰਬਾਣੀ ਦਾ ਜਾਪ ਕਰਦੀ ਹਾਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੇਰੇ ਬੇਟੇ ਨੂੰ ਲੱਗੇ ਤੇ ਉਹ ਸਹੀ ਸੰਗਤ ਦੇ ਵਿੱਚ ਆ ਜਾਵੇ। ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੁੰਦੀ ਏ, ਮਾਤਾ ਜੀ ਦੱਸਦੇ ਕਿ ਜਦੋਂ ਮੈਂ ਭੋਗ ਤੱਕ ਪਾਠ ਪੂਰਾ ਕੀਤਾ, ਤੇਰਾਂ ਸੌ ਅੰਗ ਤੱਕ ਕਹਿੰਦੇ ਪਹੁੰਚੀ, ਤਾਂ ਕਹਿੰਦੇ ਮੇਰਾ ਬੇਟਾ ਮੈਨੂੰ ਆਪਣੇ ਆਪ ਇਹੀ ਕਹਿਣ ਲੱਗਾ ਕਿ ਮਾਤਾ ਜਿਸ ਤਰ੍ਹਾਂ ਤੂੰ ਕਹੇਗੀ ਮੈਂ ਉਸੇ ਤਰ੍ਹਾਂ ਹੀ ਸਭ ਕੁਝ ਕਰਾਂਗਾ। ਖਾਲਸਾ ਜੀ ਆਪਣੇ ਵਿੱਚ ਹੀ ਥੋੜੀ ਕਮੀਆਂ ਰਹਿ ਜਾਂਦੀਆਂ ਨੇ ਕਿਸੇ ਨਾ ਕਿਸੇ ਪਾਸਿਓਂ। ਕਈ ਵਾਰ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਪਾਠ ਕਰਦੇ ਸਮੇਂ ਕਿਤੇ ਨਾ ਕਿਤੇ ਆਪਣੇ ਕੋਲੋਂ ਬਹੁਤ ਜਾਣੇ ਅਣਜਾਣੇ 'ਚ ਗਲਤੀਆਂ ਹੋ ਜਾਂਦੀਆਂ ਨੇ, ਜਿਸ ਕਰਕੇ ਆਪਣੀ ਅਰਦਾਸ ਬੇਨਤੀ ਨਹੀਂ ਸੁਣੀ ਜਾਂਦੀ ਜਾਂ ਜਲਦੀ ਪੂਰੀ ਨਹੀਂ ਹੁੰਦੀ। ਤਾਂ ਖਾਲਸਾ ਜੀ ਉਹ ਮਾਤਾ ਜੀ ਦੱਸਦੇ, ਮਾਤਾ ਜੀ ਦਾ ਜੋ ਬੇਟਾ ਸੀ ਖਾਲਸਾ ਜੀ, ਜਿਸ ਦਿਨ ਮਾਤਾ ਜੀ ਦੱਸਦੇ ਕਿ ਮੈਂ ਭੋਗ ਪਾਉਣਾ ਸੀ ਤਾਂ ਮੇਰਾ ਬੇਟਾ ਭੋਗ ਦੇ ਵਿੱਚ ਕਹਿੰਦੇ ਮੇਰੇ ਨਾਲ ਖੜਾ ਸੀ ਤੇ ਪੋਥੀ ਸਾਹਿਬ ਨੂੰ ਚੌਰ ਸਾਹਿਬ ਕਰਦਾ ਸੀ। ਕਹਿੰਦੇ ਕਿ ਉਹ ਆਪਣੇ ਆਪ ਹੀ ਕਹਿੰਦੇ ਨਸ਼ਾ ਛਡਾਉਣ ਦੀ ਦਵਾਈ ਲੈ ਕੇ ਆਇਆ ਤੇ ਕਹਿੰਦੇ ਜੋ ਅਸੀਂ ਘਰ ਦੇ ਵਿੱਚ ਡੰਗਰ ਪਸ਼ੂ ਰੱਖੇ ਸਨ ਉਹਨਾਂ ਨੂੰ ਪਾਲਣਾ ਵੀ ਬੇਟੇ ਨੇ ਸ਼ੁਰੂ ਕੀਤਾ, ਪੱਠੇ ਵੱਢ ਕੇ ਲਿਆਉਣੇ, ਡੰਗਰਾਂ ਨੂੰ ਪਾਉਣੇ, ਪਸ਼ੂਆਂ ਦਾ ਕੰਮ ਵੀ ਕਹਿੰਦੇ ਉਹਨੇ ਕਰਨਾ ਸ਼ੁਰੂ ਕੀਤਾ। ਖਾਲਸਾ ਜੀ ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ ਜੇ ਆਪਣੇ ਵਿੱਚ ਸਬਰ ਸੰਤੋਖ ਹੋਵੇ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਜਿਸ ਦਿਨ ਮੈਂ ਭੋਗ ਪਾਇਆ ਸਹਿਜ ਪਾਠ ਦਾ, ਜਦੋਂ ਮੇਰਾ ਬੇਟਾ ਮੇਰੇ ਨਾਲ ਖੜਾ, ਕਹਿੰਦੇ ਮੈਂ ਵੈਰਾਗ ਦੇ ਵਿੱਚ ਆ ਕੇ ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ, ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਅੱਜ ਜੋ ਮੇਰਾ ਬੇਟਾ ਏ ਉਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਪਹਿਲਾਂ ਦੇਖਣਾ ਚਾਹੁੰਦੀ ਸਾਂ ਮੇਰੇ ਨਾਲ ਖੜਾ ਏ ਤੇ ਸਭ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਦੇ ਸਦਕਾ ਹੋਇਆ ਏ। ਇਸੇ ਤਰ੍ਹਾਂ ਖਾਲਸਾ ਜੀ ਉਸ ਮਾਤਾ ਜੀ ਦੇ ਬੇਟੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਸਾਹਿਬਾਨਾਂ ਦੀ ਕਿਰਪਾ ਦੇ ਸਦਕਾ ਮਾਤਾ ਜੀ ਦਾ ਬੇਟਾ ਮਾੜੀ ਸੰਗਤ ਚੋਂ ਨਿਕਲ ਕੇ ਗੁਰੂ ਵਾਲਾ ਬਣਿਆ, ਫਿਰ ਤੋਂ ਗੁਰੂ ਨਾਲ ਜੁੜਿਆ, ਗੁਰਬਾਣੀ ਦੇ ਨਾਲ ਜੁੜਿਆ।
ਕਿਉਂਕਿ ਪਹਿਲਾਂ ਵੀ ਕੇਸ ਰੱਖੇ ਸਨ ਵੀਰ ਨੇ, ਅੰਮ੍ਰਿਤ ਛਕਿਆ ਸੀ, ਪਰ ਮਾੜੀ ਸੰਗਤ 'ਚ ਪੈਣ ਕਰਕੇ ਕੇਸ ਜੋ ਕਟਾ ਦਿੱਤੇ ਸੀਗੇ, ਸ੍ਰੀ ਸਾਹਿਬ ਵੀ ਲਾਹ ਦਿੱਤਾ ਸੀ ਤੇ ਬਹੁਤ ਮਾੜਾ ਚੰਗਾ ਬੋਲਦਾ ਸੀ ਤੇ ਬਹੁਤ ਤਰ੍ਹਾਂ ਦੇ ਨਸ਼ੇ ਕਰਦਾ ਸੀ, ਜੋ ਕਿ ਮਾਤਾ ਜੀ ਨੇ ਗੁਰਬਾਣੀ ਦੇ ਜਾਪ ਕਰਕੇ, ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਆਪਣੇ ਬੇਟੇ ਨੂੰ ਫਿਰ ਤੋਂ ਉਸੇ ਹੀ ਰੂਪ ਦੇ ਵਿੱਚ ਲੈ ਆਂਦਾ। ਕਿਉਂਕਿ ਖਾਲਸਾ ਜੀ, ਗੁਰਬਾਣੀ ਹੀ ਇੱਕ ਐਸੀ ਚੀਜ਼ ਹੈ ਜੋ ਬਹੁਤ ਜ਼ਿਆਦਾ ਦੁੱਖਾਂ ਦਾ, ਪਾਪਾਂ ਦਾ ਨਾਸ਼ ਕਰਦੀ ਏ। ਕਈ ਤਾਂ ਵਿੱਚ ਲੋਕ ਖਾਲਸਾ ਜੀ ਇੱਥੇ ਤੱਕ ਗਿਰ ਜਾਂਦੇ ਨੇ ਕਿ ਜਿਹੜੇ ਕਹਿੰਦੇ ਨੇ ਵੀ ਤੁਸੀਂ ਇਹ ਇੱਕ ਕਿਤਾਬ ਪੜ੍ਹਦੇ ਹੋ। ਖਾਲਸਾ ਜੀ, ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ, ਵਾਹਿਗੁਰੂ ਸੱਚੇ ਪਾਤਸ਼ਾਹ ਤੋਂ। ਉਹਨਾਂ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ। ਦਿਨ ਰਾਤ ਤੋਂ ਦਿਨ ਤੱਕ ਕੀ ਹੋ ਜਾਣਾ ਹੈ ਤੇ ਦਿਨ ਤੋਂ ਸ਼ਾਮ ਤੱਕ ਕੀ ਹੋ ਜਾਣਾ ਹੈ। ਖਾਲਸਾ ਜੀ, ਤੁਸੀਂ ਵੀ ਗੁਰਬਾਣੀ ਤੇ ਓਟ ਆਸਰਾ ਰੱਖਿਆ ਕਰੋ। ਮੰਨਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਬਹੁਤ ਦੁੱਖ ਕਲੇਸ਼ ਹੁੰਦੇ ਨੇ, ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਪਰ ਫਿਰ ਵੀ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਹੋਰ ਰਸਤਿਆਂ ਤੇ ਭਟਕਣ ਤੋਂ ਤੁਸੀਂ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ ਜੀ। ਜਿੰਨਾ ਗੁਰਬਾਣੀ ਦਾ ਜਾਪ ਕਰੋਗੇ, ਆਪਣੇ ਘਰ ਦੇ ਵਿੱਚ ਗੁਰਬਾਣੀ ਲਗਾ ਕੇ ਰੱਖੋਗੇ, ਭਾਵੇਂ ਫੋਨ ਤੇ ਭਾਵੇਂ ਟੀਵੀ ਤੇ, ਤੁਹਾਡੇ ਕੰਮ ਕਰਦਿਆਂ ਤੁਰਦਿਆਂ ਫਿਰਦਿਆਂ ਕੰਨਾਂ ਦੇ ਵਿੱਚ ਆਵਾਜ਼ ਜਾਏਗੀ, ਉਸ ਬਹਾਨੇ ਹੀ ਤੁਸੀਂ ਵਾਹਿਗੁਰੂ ਦਾ ਨਾਮ ਜਪੋਗੇ ਖਾਲਸਾ ਜੀ। ਕਿਉਂਕਿ ਜਿੰਨੇ ਵੀ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਸੁੱਖ ਪ੍ਰਾਪਤ ਹੋਣੇ ਨੇ, ਜਿੰਨੀਆਂ ਖੁਸ਼ੀਆਂ ਪ੍ਰਾਪਤ ਹੋਣੀਆਂ ਨੇ ਖਾਲਸਾ ਜੀ, ਉਹ ਸਿਰਫ ਆਪਾਂ ਨੂੰ ਗੁਰਬਾਣੀ ਤੋਂ ਹੀ ਪ੍ਰਾਪਤ ਹੋਣੀਆਂ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਜੇ ਆਪਾਂ ਸ਼ਰਧਾ ਭਾਵਨਾ ਰੱਖ ਕੇ ਅਰਦਾਸ ਬੇਨਤੀ ਕਰਾਂਗੇ ਤਾਂ ਆਪਣੀ ਜ਼ਰੂਰ ਅਰਦਾਸ ਬੇਨਤੀ ਪੂਰੀ ਹੋਵੇਗੀ। ਸੋ ਖਾਲਸਾ ਜੀ, ਇਹ ਸੀ ਉਸ ਮਾਤਾ ਜੀ ਦੀ ਹੱਡਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਭਲਾ ਹੋ ਸਕਦਾ ਹੈ, ਗੁਰਬਾਣੀ ਦੇ ਨਾਲ ਜੁੜੇਗਾ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਵੀ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ। ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਜੀ ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਨਾਲ ਜੋੜੋ ਤੇ ਆਪਣੇ ਨਾਲ ਲੱਗਦੇ ਹੋਰ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਵੀ, ਸਭ ਨੂੰ ਗੁਰਬਾਣੀ ਦੇ ਨਾਲ ਜੋੜੋ ਜੀ, ਕਿਉਂਕਿ ਆਪਣਾ ਇਹ ਵੀਡੀਓ ਪਾਉਣ ਦਾ ਇਹੀ ਮਕਸਦ ਏ ਕਿ ਆਪਾਂ ਸਾਰੇ ਹੀ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ ਤੇ ਗੁਰੂ ਵਾਲੇ ਬਣਾਉਣਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।